ਹਾਂਜੀ, ਸਵਾਗਤ ਤੁਹਾਡਾ ਸਾਡੇ RM Vlog ਦੇ ਵਿੱਚ। ਅੱਜ ਸਾਡੇ ਦਿਨ ਦੀ ਸ਼ੁਰੂਆਤ ਬਹੁਤ ਜ਼ਿਆਦਾ ਵਧੀਆ ਹੋਈ ਆ। ਉਹਦਾ ਕਾਰਨ ਤੁਹਾਨੂੰ ਦੱਸੂਗਾ ਮੈਂ, ਤੁਸੀਂ ਸਾਡੇ ਵੀਡੀਓ ਵਿੱਚ ਬਣੇ ਰਹੋ ਤੇ ਐਂਡ ਤੱਕ ਸਾਡੀ ਇਹ ਵੀਡੀਓ ਜ਼ਰੂਰ ਦੇਖਿਓ। ਅੱਜ ਦਾ ਵਲੌਗ ਦੇ ਵਿੱਚ ਸਪੈਸ਼ਲ ਅੱਜ ਦਿਨ ਆ ਸਾਡਾ ਤੇ ਅੱਜ ਦਿਨ ਵੀ ਸਾਡਾ ਬਾਬੇ ਦਾ ਦਿਨ ਆ, ਵੀਰਵਾਰ ਦਿਨ ਆ ਤੇ ਬਹੁਤ ਅੱਜ ਅਸੀਂ ਚੰਗੀ ਸ਼ੁਰੂਆਤ ਕਰਨ ਲੱਗੇ ਆ। ਬਣੇ ਰਹੋ ਵਲੌਗ ਦੇ ਵਿੱਚ, ਤੁਹਾਨੂੰ ਮੈਂ ਅੱਗੇ ਦਿਖਾਉਣਾ। ਸਭ ਤੋਂ ਪਹਿਲਾਂ ਵਿੱਕੀ ਹੋਰਾਂ ਨੇ ਸਾਰੀ ਚਾਹ ਵਗੈਰਾ ਬਣਾ ਲਈ ਤੇ ਅਸੀਂ ਨਾਲ ਪਾਣੀ ਵੀ ਨਾਲ ਲੈ ਲਿਆ। ਤੇ ਇਸ ਤੋਂ ਬਾਅਦ ਮੈਂ ਵਿੱਕੀ ਨੂੰ ਕਿਹਾ, ਤੁਸੀਂ ਚਲੋ, ਮੈਂ ਤੁਹਾਡੇ ਮਗਰ ਮਗਰ ਆ ਰਿਹਾ। ਤੇ ਫਿਰ ਜੀ ਅਸੀਂ ਉਸ ਜਗ੍ਹਾ ਤੇ ਪਹੁੰਚ ਗਏ ਜਿੱਥੇ ਸਾਨੂੰ ਰੱਬ ਨੇ ਬਹੁਤ ਵਧੀਆ ਸਾਨੂੰ ਇੱਕ ਬਹੁਤ ਵਧੀਆ ਵੱਡਾ ਤੋਹਫਾ ਦਿੱਤਾ। ਤੋਹਫਾ ਕੀ ਆ? ਬਾਬੇ ਦੀ ਰਹਿਮਤ ਹੋਈ ਆ ਸਾਡੇ ਤੇ। ਰਹਿਮਤ ਕੀ ਹੈ ਜੀ? ਅਸੀਂ ਇੱਕ ਆਹ ਪਲਾਟ ਲਿਆ ਸੀਗਾ, ਇਹ 6 ਮਰਲਿਆਂ ਦਾ ਪਲਾਟ ਆ ਤੇ ਬਹੁਤ ਵਧੀਆ ਗਲੀ ਦੇ ਵਿੱਚ ਆ। ਤਕਰੀਬਨ ਇਹ ਅਸੀਂ 2 ਮਹੀਨੇ ਪਹਿਲਾਂ ਲਿਆ ਸੀ ਤੇ ਇਹਦੀ ਹੁਣ ਰਜਿਸਟਰੀ ਆਉਣ ਵਾਲੀ ਆ। ਤੇ ਇਹ ਜਿਹੜਾ ਤੁਸੀਂ ਸਾਹਮਣੇ ਝਾੜੀਆਂ ਵਗੈਰਾ ਦੇਖ ਰਹੇ ਹੋ, ਇੱਥੇ ਅਸੀਂ ਕੰਧ ਕੱਢਣੀ ਹੈ ਪਹਿਲਾਂ। ਕੁੱਲ ਮਿਲਾ ਕੇ ਵੀ ਚਾਰੇ ਪਾਸੇ ਅਸੀਂ ਇਹਦਾ ਚਾਰ ਚੁਫੇਰਾ ਕਰਨਾ। ਤੇ ਇਹ ਸਾਨੂੰ ਮਤਲਬ ਕਿ ਸਾਡੇ ਮਹਾਰਾਜ, ਸਾਡੇ ਬਾਬਾ ਜੀ ਨੇ, ਸਾਡੇ ਮਲੇਰਕੋਟਲੇ ਵਾਲੇ ਬਾਬਾ ਨੇ ਸਾਨੂੰ ਇਹ ਦਾਤ ਸਾਨੂੰ ਇਹ ਬਖਸ਼ੀ ਆ। ਤੇ ਸਭ ਤੋਂ ਪਹਿਲਾਂ ਮੈਂ ਬਾਬੇ ਦਾ ਨਾਮ ਲੈ ਕੇ ਕਰੀ ਸ਼ੁਰੂਆਤ। ਇਹ ਆਂਹਦੇ, ਬਾਈ ਤੂੰ ਬਾਬੇ ਨੂੰ ਅਰਦਾਸ ਕਰ, ਬਾਬੇ ਨੂੰ ਧਿਆ ਤੇ ਬਾਈ ਸ਼ੁਰੂਆਤ ਤਾਂ ਇੱਥੋਂ ਕਰਾਉਣੀ ਆ ਤੇ ਵੀ ਅਸੀਂ ਨਹੀਂ ਪਹਿਲਾਂ ਕਹੀ ਚਲਾਉਣੀ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਚਲਾਉਣਾ। ਸਭ ਤੋਂ ਪਹਿਲਾਂ ਟੱਕ ਮੈਂ ਲਾਇਆ ਕਹੀ ਦਾ ਤੇ ਇਸ ਤੋਂ ਬਾਅਦ ਫਿਰ ਵਿੱਕੀ ਹੋਰਾਂ ਨੇ ਆਪਦਾ ਨਾਲ ਨਾਲ ਕੰਮ ਸਟਾਰਟ ਕਰਤਾ। ਤੇ ਇੱਧਰ ਆਪਾਂ ਇੱਟ ਸਟਾਈ ਬੈਠੇ ਸੀਗੇ, ਆਪਾਂ ਛੇਤੀ ਹੀ ਇਹ ਚਿਣਾਈ ਵਗੈਰਾ ਸ਼ੁਰੂ ਕਰਾਂਗੇ। ਤੇ ਇਸ ਤੋਂ ਬਾਅਦ ਕੀ ਹੋਇਆ, ਜਦੋਂ ਮੈਂ ਵਾਪਸ 1-1:30 ਵਜੇ ਆਇਆ ਤਾਂ ਵੇਖਿਆ ਵੀ ਵਿੱਕੀ ਹੋਰਾਂ ਨੇ, ਮੈਂ ਦੇਖਿਆ ਤਕਰੀਬਨ ਵਿੱਕੀ ਹੋਰਾਂ ਨੇ ਅੱਧੀ ਤੋਂ ਵੱਧ ਹੱਦ ਤੱਕ ਸਫਾਈ ਕਰਤੀ ਸੀਗੀ। ਤੇ ਇਸ ਤੋਂ ਬਾਅਦ ਯਾਨੀ ਕਿ ਵੀ ਇਹਨੇ ਬਾਅਦ ਵਿੱਚ ਸਫਾਈ ਕਰਨਗੇ, ਪਰ ਜਿਹੜੀ ਸਾਰੀਆਂ ਇਹ ਇਹਨਾਂ ਨੇ ਜਿਹੜਾ ਆਹ ਘਾਹ ਫੂਸ ਸੀਗਾ, ਇਹ ਤਕਰੀਬਨ ਸਾਰਾ ਕੁਛ ਕਲੀਅਰ ਕਰਤਾ। ਇੱਕ ਮੈਨੂੰ ਕਮੈਂਟ ਜ਼ਰੂਰ ਦੱਸਿਓ, ਸਾਡੇ ਸਾਹਮਣੇ ਨਾ ਇਹ ਪਿੱਪਲ ਨੀਂਹ ਦੇ ਵਿੱਚ ਆ ਗਿਆ। ਕਹਿੰਦੇ ਪਿੱਪਲ ਇਹ ਮਾੜਾ ਹੁੰਦਾ ਵੀ ਮਤਲਬ ਕਿ ਪੱਟਣਾ। ਤੁਸੀਂ ਵੀ ਕਮੈਂਟ 'ਚ ਜ਼ਰੂਰ ਦੱਸਿਓ ਵੀ ਇਹ ਮਾੜਾ ਹੁੰਦਾ ਜਾਂ ਨਹੀਂ ਹੁੰਦਾ। ਤੇ ਇਸ ਤੋਂ ਬਾਅਦ ਸ਼ਾਮ ਆ ਗਈ। ਸ਼ਾਮ ਵੇਲੇ ਤੁਸੀਂ ਦੇਖੋ ਵੀ ਵਿੱਕੀ ਹੋਰਾਂ ਨੇ ਬਿਲਕੁਲ ਕੰਮ ਨੇੜੇ ਕਰਤਾ ਸੀਗਾ। ਫਿਰ ਅਸੀਂ ਮਜ਼ਾਕੀਆ ਮੂਡ 'ਚ ਲੱਗ ਗਏ। ਮੈਂ ਵਿੱਕੀ ਨੂੰ ਕਿਹਾ, ਮੈਂ ਕਿਹਾ, ਵਿੱਕੀ ਤੂੰ ਧੱਕਾ ਧੁੱਕਾ ਮਾਰ ਤੇ ਇਹ ਤੂੰ ਆ ਜਿਹੜਾ ਮੁੱਢ ਸਿੱਟਣਾ। ਕਹਿੰਦਾ ਚਲੋ ਬਾਈ ਕੋਸ਼ਿਸ਼ ਕਰਦੇ ਆ। ਫਿਰ ਇਹਨਾਂ ਨੇ ਪੂਰੀ ਜਾਨ ਜੂਨ ਲਾ ਕੇ ਤੇ ਇਹਨਾਂ ਨੇ ਆਹ ਜਿਹੜਾ ਆਹ ਮੁੱਢ ਜਿਹਾ ਸੀਗਾ, ਮਜ਼ਾਕ ਮਜ਼ਾਕ ਕਰਦੇ ਕਰਦੇ ਇਹਨਾਂ ਨੇ ਇਹ ਮੁੱਢ ਜਿਹਾ ਮੂਧਾ ਮਾਰਤਾ ਸੀਗਾ। ਤੇ ਤਕਰੀਬਨ ਜਿਹੜੀ ਅੱਜ ਦਾ ਜਾਣੀ ਕਿ ਵੀ ਸੀਗਾ, ਇਹ ਸਾਰੀ ਨਾ ਇਹਨਾਂ ਨੇ ਸਫਾਈ ਵਗੈਰਾ ਟੋਟਲ ਇਹਨਾਂ ਨੇ ਕਰਤੀ ਸੀਗੀ। ਅਖੀਰ ਦੇ ਵਿੱਚ ਵਿੱਕੀ ਇਹਨਾਂ ਨੇ ਇਹ ਮੂਧਾ ਮਾਰਤਾ ਤੇ ਵਿੱਕੀ ਡਿੱਗ ਵੀ ਪਿਆ ਸੀਗਾ। ਮੈਂ ਕਿਹਾ, ਵੇਖੀਂ ਬਾਈ, ਸੱਟ ਨਾ ਖਾ ਲਈਂ, ਬਹੁਤ ਕੰਮ ਕਰਨੇ ਆ। ਇਸ ਤੋਂ ਬਾਅਦ ਫਿਰ ਵੀ ਪ੍ਰਿੰਸ ਸਾਡੇ ਲਈ ਚਾਹ ਬਣਾ ਕੇ ਲੈ ਕੇ ਆ ਗਿਆ ਸੀਗਾ ਤੇ ਵਿੱਕੀ ਕਹਿੰਦਾ ਵੀ ਬਿਸਕੁਟ ਪੂਰੇ ਲੈ ਕੇ ਆ। ਮੈਂ ਕਿਹਾ, ਹਾਂਜੀ। ਦੇਖੋ, ਪ੍ਰਿੰਸ ਵੀ ਕਹਿੰਦਾ ਮੈਂ ਮਤਲਬ ਕਾਣੀ ਵੰਡ ਨਹੀਂ ਕਰਦਾ, ਮੈਂ ਚਾਰ ਹੀ ਲੈ ਕੇ ਆਇਆ, ਆਪਾਂ ਚਾਰੇ ਬੰਦੇ ਚਾਰ ਹੀ ਲੈ ਕੇ ਆਇਆ। ਤੇ ਫਿਰ ਇਹ ਤੋਂ ਬਾਅਦ ਅਸੀਂ ਸਾਰਾ ਚਾਹ ਵਗੈਰਾ ਪੀਤੀ ਤੇ ਸਾਰਾ ਕੰਮ ਅਸੀਂ ਫਿਨਿਸ਼ ਕਰਤੀ। ਸ਼ਾਮ ਨੂੰ ਆਹ ਦੇਖੋ ਵੀ ਅਸੀਂ ਇਹ ਕੰਮ ਯਾਨੀ ਕਿ ਵੀ ਸਾਰਾ ਸਾਫ਼ ਸਫਾਈ ਕਰਤੀ ਸੀਗੀ ਤੇ ਹੁਣ ਕੱਲ੍ਹ ਨੂੰ ਅਸੀਂ ਇਹਦੇ ਵਿੱਚ ਆਪਾਂ ਆਹ ਨੀਂਹ ਵਗੈਰਾ ਕੱਢਾਂਗੇ। ਕੁਛ ਹੱਦ ਤੱਕ ਇਹਨਾਂ ਨੇ ਸਾਰੀਆਂ ਜਿਹੜਾ ਇਹ ਝਾੜੀ ਝੂੜੀ ਸਾਰੀਆਂ ਸੀਗੀਆਂ, ਸਾਰੀਆਂ ਇਹਨਾਂ ਨੇ ਸਾਰਾ ਖਤਮ ਕਰਤੀ ਸੀਗੀਆਂ। ਇਸ ਤੋਂ ਬਾਅਦ ਫਿਰ ਜੀ ਆਪਾਂ ਗਏ ਬਾਬੇ ਦੇ ਜੀ ਪੀਰਖਾਨੇ ਮੱਥਾ ਟੇਕਣ, ਬਾਬਾ ਜੀ ਦਾ ਧੰਨਵਾਦ ਕਰਨ, ਜੋ ਅੱਜ ਅਸੀਂ ਕੰਮ ਸ਼ੁਰੂ ਕਰਿਆ ਬਹੁਤ ਚੰਗਾ ਤੇ ਜੋ ਸਾਡੇ ਰੱਬ ਨੇ ਸਾਡੇ ਤੇ ਇਹ ਦਿਨ ਲੈ ਕੇ ਆਂਦੇ ਆ ਤੇ ਬਾਬਾ ਜੀ ਦਾ ਅਸੀਂ ਧੰਨਵਾਦ ਕਰਨ ਆਇਆ ਸੀ ਮੈਂ ਆਪਣੇ ਪੀਰਖਾਨੇ ਜੈਤੋ 'ਚ। ਬਹੁਤ ਸੋਹਣਾ ਪੀਰਖਾਨਾ ਸਾਡੇ ਇੱਥੇ ਜੈਤੋ ਬਣਿਆ। ਜੇ ਤੁਹਾਨੂੰ ਕਦੀ ਮੌਕਾ ਮਿਲਿਆ ਤੇ ਤੁਸੀਂ ਇੱਥੇ ਸਾਡੇ ਜ਼ਰੂਰ ਇੱਥੇ ਗੇੜਾ ਮਾਰਿਓ। ਤੇ ਮੱਥਾ ਟੇਕਣ ਤੋਂ ਬਾਅਦ ਫਿਰ ਇਸ ਤੋਂ ਬਾਅਦ ਵੀ ਮੈਂ ਬਾਬਾ ਜੀ ਦਾ ਪ੍ਰਸ਼ਾਦ ਨਾਲ ਲੈ ਲਿਆ ਸੀਗਾ ਤੇ ਭੀੜ ਬਹੁਤ ਜ਼ਿਆਦਾ ਸੀ, ਪੂਰੀ ਲਾਈਨ ਬਣੀ ਹੋਈ ਸੀਗੀ। ਤੇ ਮੈਂ ਕਿਹਾ, ਪ੍ਰਿੰਸ ਵੀ ਤੂੰ ਵੀ ਆ ਜਾ। ਕਹਿੰਦਾ, ਚਾਚਾ ਬਸ ਮੈਂ ਵੀ ਆਇਆ, ਕੋਈ ਗੱਲ ਨਹੀਂ, ਤੁਸੀਂ ਮੱਥਾ ਟੇਕੋ। ਤੇ ਮੱਥਾ ਟੇਕਣ ਤੋਂ ਬਾਅਦ ਅਸੀਂ ਉੱਪਰ ਬਾਬਾ ਜੀ ਦੇ ਲੰਗਰ ਦਾ ਆਪਣਾ ਲੰਗਰ ਲੱਗਿਆ ਹੋਇਆ ਸੀਗਾ ਪ੍ਰਸ਼ਾਦ ਦਾ। ਫਿਰ ਅਸੀਂ ਦੋ ਦੋ ਫੁਲਕੇ ਛਕੇ, ਸਿੰਪਲ ਸੀਗੇ। ਜ਼ਿਆਦਾਤਰ ਅੱਗੇ ਇੱਥੇ ਪੂਰੀਆਂ ਹੁੰਦੀਆਂ, ਬਟ ਅੱਜ ਨਾਰਮਲ ਪ੍ਰਸ਼ਾਦਾ ਸੀਗਾ ਜੀ ਆਪਣੇ ਇੱਥੇ। ਮੱਥਾ ਟੇਕਣ ਤੋਂ ਬਾਅਦ ਜੀ ਫਿਰ ਆਪਾਂ ਚਲੇ ਗਏ ATM ਦੇ ਵਿੱਚ ਤੇ ATM ਦੇ ਵਿੱਚ ਜਾਣ ਤੋਂ ਬਾਅਦ ਮੈਂ ਵੀ ਪ੍ਰਿੰਸ ਨੂੰ ਕਿਹਾ, ਪੁੱਤ ਮਾੜਾ ਧਿਆਨ ਰੱਖੀਂ ਬਾਹਰ, ਸ਼ਾਮ ਦਾ ਵੇਲਾ, ਆਪਾਂ ਨੂੰ ਇਸ ਵੇਲੇ ਨਹੀਂ ਆਉਣਾ ਚਾਹੀਦਾ ਸੀਗਾ। ਤੇ ਪ੍ਰਿੰਸ ਵਾਰ-ਵਾਰ ਬਾਹਰ ਦੇਖ ਰਿਹਾ ਸੀਗਾ। ਬਾਕੀ ਕਹਿੰਦਾ, ਚਾਚਾ ਕੋਈ ਗੱਲ ਨਹੀਂ, ਮੈਂ ਬਾਹਰ ਧਿਆਨ ਰੱਖਦਾ। ਤੇ ਮੈਂ ਕਿਹਾ, ਚੱਲ ਮੈਂ ਪੈਸੇ ਜਮ੍ਹਾਂ ਕਰਾਉਣਾ, ਫਿਰ ਆਪਾਂ ਚੱਲਦੇ ਹਾਂ ਘਰ ਨੂੰ। ਤੇ ਇਸ ਤੋਂ ਬਾਅਦ ਆਪਾਂ ATM ਦੇ ਵਿੱਚ ਪੈਸੇ ਜਮ੍ਹਾਂ ਕਰਾਏ ਤੇ ਜੋ ਵੀ ਪ੍ਰੋਸੈਸ ਹੁੰਦਾ ਮੈਂ ਫੋਲੋ ਕਰ ਰਿਹਾ ਸੀਗਾ ਤੇ ਪੈਸੇ ਮੈਂ ਜਮ੍ਹਾਂ ਕਰਾ ਰਿਹਾ ਸੀਗਾ। ਪੈਸੇ ਜਮ੍ਹਾਂ ਕਰਾਉਣ ਤੋਂ ਬਾਅਦ ਫਿਰ ਸਾਨੂੰ ਕੀ ਦਿੱਕਤ ਆਈ ਵੀ ਮੈਂ ਪੈਸੇ 9000 ਰੁਪਏ ਜਮ੍ਹਾਂ ਕਰਾਏ ਸੀਗੇ ਤੇ ਇਸ ਵਿੱਚ ਕੀ ਦਿੱਕਤ ਆਈ, ਇਹਨੇ ਨਾ ATM ਦੇ ਵਿੱਚ 200 ਰੁਪਏ ਵਾਪਸ ਮੋੜਤਾ। ਉਹਦੀ ਮੈਨੂੰ ਵਜ੍ਹਾ ਨਹੀਂ ਸਮਝ ਲੱਗੀ। 200 ਰੁਪਏ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਸੀਗੀ, ਬਟ ਪਤਾ ਨਹੀਂ ਕੀ ਕਾਰਨ ਬਣਿਆ ਵੀ ਕਾਹਤੋਂ ਉਹਨੇ 200 ਰੁਪਈਆ ਵਾਪਸ ਮੋੜਤਾ। ਕੋਈ ਨੁਕਸ ਵਗੈਰਾ ਹੋਊਗਾ। ਆਹ ਦੇਖੋ, 200 ਰੁਪਏ ਇਹਨੇ ਵਾਪਸ ਕਰਤਾ।
ਤੇ ਚਲੋ ਕੋਈ ਨਹੀਂ, ਮੈਂ 200 ਰੁਪਏ ਜੇਬ 'ਚ ਪਾਇਆ ਤੇ ਮੈਂ ਕਿਹਾ ਚਲ ਕੋਈ ਗੱਲ ਨਹੀਂ, ਆਪਾਂ ਸਵੇਰੇ ਜਮ੍ਹਾਂ ਕਰਾ ਦਾਂਗੇ, ਫਿਲਹਾਲ ਆਪਾਂ ਨੂੰ ਕੋਈ ਗੱਲ ਨਹੀਂ, ਕੋਈ ਦਿੱਕਤ ਵਾਲੀ ਗੱਲ ਨਹੀਂ, ਆਪਾਂ ਕੱਲ੍ਹ ਜਮ੍ਹਾਂ ਕਰਾ ਲਾਂਗੇ। ਤੇ ਮੈਂ 9000 ਜਮ੍ਹਾਂ ਕਰਾਇਆ ਸੀ ਤੇ 200 ਵਾਪਸ ਕਰਤਾ ਤੇ 8800 ਰੁਪਏ ਨੇ ਜਮ੍ਹਾਂ ਕਰਾਤਾ। ਤੇ ਅੱਜ ਦੇ ਵਲੌਗ 'ਚ ਬਸ ਇੰਨਾ ਹੀ। ਤੇ ਕਿੱਦਾਂ ਲੱਗਿਆ ਤੁਹਾਨੂੰ ਸਾਡਾ ਵਲੌਗ? ਤੇ ਸਾਡਾ ਫੇਸਬੁੱਕ ਪੇਜ ਫੋਲੋ ਤੇ YouTube channel subscribe ਕਰ ਦਿਓ। ਤੇ ਇੱਕ ਤੁਹਾਨੂੰ ਮੈਂ ਈਡੀਐਮ 'ਚ ਇੱਕ ਹੋਰ ਚੀਜ਼ ਦਿਖਾਉਣਾ ਵੀ ਜਦੋਂ ਆਪਾਂ ਸਾਈਡ ਕਰਦੇ ਹਾਂ ਤੇ ਸੀਸਾ ਡਾਰਕ ਹੋ ਜਾਂਦਾ ਤੇ ਫਰੰਟ ਤੋਂ ਲਾਈਟ ਹੋ ਜਾਂਦਾ। ਤੇ ਵੈਸੇ ਮੈਂ ਤਾਂ ਫਸਟ ਟਾਈਮ ਦੇਖਿਆ, ਪਹਿਲਾਂ ਮੈਂ ਕਹਿੰਦੇ ਦੇਖਿਆ ਨਹੀਂ।